ਇੰਡਸਟਰੀ ਏਰੀਆ ਦੇ ਵਿੱਚੋਂ ਪ੍ਰਵਾਸੀ ਅਗਰ ਉਹ ਫੈਕਟਰੀ ਦੇ ਵਿੱਚੋਂ ਚਲੇ ਜਾਣ ਤਾਂ ਫੈਕਟਰੀਆਂ ਕੌਣ ਚਲਾਏਗਾ? ਕਿ ਕਈ ਸ਼ਰਾਰਤੀ ਅਨਸਰ ਜਿਹੜੇ ਕਹਿ ਰਹੇ ਨੇ ਇਸ ਵਕਤ ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਣੇ ਚਾਹੀਦੇ ਨੇ, ਕੀ ਇਹ ਸਹੀ ਹੈ?
ਪਰ ਇੱਕ ਬੰਦੇ ਕਰਕੇ ਸਾਰੇ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਠਹਿਰਾਉਣਾ, ਇਹ ਵੀ ਗੱਲ ਸਹੀ ਨਹੀਂ। ਆਜ਼ਾਦ ਭਾਰਤ ਹੈ, ਪ੍ਰਵਾਸੀਆਂ ਨੂੰ ਪੂਰਾ ਹੱਕ ਹੈ ਇੱਥੇ ਰਹਿਣ ਦਾ, ਕੰਮ ਕਰਨ ਦਾ। ਹੁਣ ਸਾਡੇ ਯੂਪੀ ਬਿਹਾਰ ਦੇ ਪੰਜਾਬੀ ਵੀ ਕੰਮ ਕਰਦੇ ਆ, ਜੇ ਇਹੀ ਕੰਮ ਉੱਥੇ ਯੂਪੀ ਬਿਹਾਰ ਵਾਲੇ ਪੰਜਾਬੀ ਵਾਲੇ ਕਰਨ ਲੱਗ ਜਾਣ, ਕੀ ਬੀਤੇਗੀ?
ਕਿ ਕਹਿੰਦੇ ਨੇ ਇੱਕ ਮੱਛੀ ਜਿਹੜੀ ਗੰਦੀ ਹੈ ਨਾ, ਉਹ ਸਾਰੇ ਤਾਲਾਬ ਨੂੰ ਗੰਦਾ ਕਰ ਦਿੰਦੀ ਹੈ, ਲੇਕਿਨ ਹੋਰ ਵੀ ਕਈ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਉਹਨਾਂ ਨਾਲ ਬਦਨਾਮ ਹੁੰਦੇ।
ਇਹਨੇ ਗਲਤ ਕੀਤਾ, ਅਸੀਂ ਨਾਲ ਖੜੇ ਉਹਨੂੰ ਸਜ਼ਾ ਦਿਲਾਉਣ ਵਾਸਤੇ, ਅਸੀਂ ਉਹ ਜਥੇਬੰਦੀਆਂ ਨਾਲ ਵੀ ਖੜੇ ਆ। ਪਰ ਉਹ ਜਿਹੜਾ ਧੱਕਾ ਕਰ ਰਿਹਾ, ਰੋਜ਼ ਵੀਡੀਓ ਆ ਰਹੀ ਹੈ ਸਟੇਸ਼ਨ ਤੇ, ਮੈਂ ਕੱਲ੍ਹ ਦੇਖ ਰਿਹਾ ਸੀ, ਪ੍ਰਵਾਸੀ ਬੈਗ ਭਰੇ ਆ, ਧੱਕਾ ਕਰਕੇ ਭੇਜ ਰਿਹਾ। ਇਹ ਤਾਂ ਇਹ ਛੋਟੀ ਸੋਚ ਵਾਲੇ ਲੋਕ ਹੈ ਜੀ, ਅਸੀਂ ਸਿੱਖ ਆ ਜੀ, ਅਸੀਂ ਇਹ ਕਰ ਲਾਂਗੇ, ਕੋਈ ਫਾੜ ਨਹੀਂ, ਅਸੀਂ ਸਾਰੇ ਭਰਾ ਹੀ ਆ।
ਛੋਟੇ ਜਿਹੇ ਭਰਾ ਨੂੰ ਲੱਭਦੀ ਆ, ਉਸ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮੇਰਾ ਅਕਸਰ ਭਰਾ ਕਿੱਥੇ ਗਿਆ।
ਠੀਕ ਆ, ਅਸੀਂ ਕਹਿੰਦੇ ਹਾਂ, ਅਸੀਂ ਸਜ਼ਾ ਦਿਵਾਉਣ ਦੇ ਨਾਲ ਹੈ ਜੀ ਉਹਦੇ ਪਰਿਵਾਰ ਨੂੰ ਵੀ ਕੋਈ ਸਹਾਇਤਾ ਚਾਹੀਦੀ ਹੈ, ਮੈਂ ਆਪਣੇ ਵੱਲੋਂ ਕਹਿੰਦਾ, ਮੈਂ ਵੀ ਨਾਲ ਹਾਂ।
LUDHIANA DAILY NEWS channel ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਦੋਸਤ ਮੀਨਾ ਸਿੰਘ। ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਕਿ ਕਿਉਂਕਿ ਹਰ ਇੱਕ ਸੋਸ਼ਲ ਮੀਡੀਆ ਦੇ ਉੱਤੇ, ਜਿਸ ਤਰ੍ਹਾਂ ਕਿ ਦੱਸ ਦਈਏ, ਸਾਡੇ ਲੁਧਿਆਣਾ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ ਵੱਲੋਂ ਇੱਕ ਪ੍ਰੈਸ ਵਾਰਤਾ ਜਿਹੜੀ ਹੈ ਉਸ ਨੇ ਸੋਸ਼ਲ ਮੀਡੀਆ ਤੇ ਉਹਨਾਂ ਨੇ ਇੱਕ ਸਾਫ਼ ਤੌਰ ਤੇ ਕਿਹਾ ਗਿਆ ਸੀ, ਜਿਸ ਤਰ੍ਹਾਂ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਸੀ, ਕਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਪ੍ਰਵਾਸੀਆਂ ਨੂੰ ਆਖਿਰ ਪੰਜਾਬ ਦੇ ਵਿੱਚੋਂ ਭਜਾਇਆ ਜਾਵੇ। ਲੇਕਿਨ ਹਿਮਾਂਸ਼ੂ ਜੈਨ ਜੀ ਦਾ ਬਹੁਤ ਵੱਡਾ ਬਿਆਨ ਆਇਆ ਸੀ ਕਿ ਅਗਰ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਤਾਂ ਉਸ ਤੇ ਬੜਾ ਹੀ ਜਲਦ ਜਿਹੜਾ ਐਕਸ਼ਨ ਲਿੱਤਾ ਜਾਊਗਾ। ਲੇਕਿਨ ਅੱਜ ਮੈਂ ਗੱਲਬਾਤ ਕਰਾਂਗਾ, ਉਸ ਫੈਕਟਰੀ ਦੇ ਮਾਲਕ ਕੋਲ ਮੌਜੂਦ ਹਾਂ ਮੈਂ, ਜਿਸ ਤਰ੍ਹਾਂ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਕਿ ਤੁਸੀਂ ਅਕਸਰ ਹੀ ਇੰਡਸਟਰੀ ਏਰੀਆ ਦੇ ਵਿੱਚ ਦੇਖਿਆ ਹੋਵੇਗਾ ਕਿ ਕਈ ਪ੍ਰਵਾਸੀ ਜਿਹੜੇ ਨੇ ਇੰਡਸਟਰੀ ਏਰੀਆ ਵਿੱਚ ਕੰਮ ਕਰਦੇ ਨੇ, ਲੇਕਿਨ ਅਗਰ ਇੰਡਸਟਰੀ ਏਰੀਆ ਦੇ ਵਿੱਚੋਂ ਪ੍ਰਵਾਸੀ ਅਗਰ ਉਹ ਫੈਕਟਰੀਆਂ ਵਿੱਚੋਂ ਚਲੇ ਜਾਣ ਤਾਂ ਫੈਕਟਰੀਆਂ ਕੌਣ ਚਲਾਏਗਾ? ਲੇਕਿਨ ਸਾਡੇ ਨਾਲ ਉਸ ਫੈਕਟਰੀ ਦੇ ਮਾਲਕ ਸੰਚਿਤ ਮਲਹੋਤਰਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੰਚਿਤ ਜੀ, ਕਿਸ ਤਰ੍ਹਾਂ ਦੇਖਦੇ ਹੋ ਮਲਹੋਤਰਾ ਸਾਹਿਬ, ਤੁਸੀਂ ਇੱਕ ਫੈਕਟਰੀ ਦੇ ਮਾਲਕ ਹੋ, ਤੁਹਾਡੀ ਫੈਕਟਰੀ ਵਿੱਚ ਕਿੰਨੇ ਕੁ ਵਰਕਰ ਕੰਮ ਕਰਦੇ ਨੇ?
ਜੈ ਸ਼੍ਰੀ ਰਾਮ ਜੀ। ਮੇਰੀ ਫੈਕਟਰੀ ਵਿੱਚ 25 ਤੋਂ 30 ਮੁਲਾਜ਼ਮ ਇੱਧਰ ਕੰਮ ਕਰਦੇ ਆ, ਦੂਸਰੀ ਫੈਕਟਰੀ 'ਚ 20 ਆ, ਟੋਟਲ 40-45 ਪ੍ਰਵਾਸੀ ਮੇਰੇ ਕੋਲ ਕੰਮ ਕਰਦੇ ਆ।
ਇਹ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਕਿ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰਨ ਤੋਂ ਬਾਅਦ, ਚਲੋ ਉਹ ਛੋਟੇ ਜਿਹੇ ਬੱਚੇ ਨੇ, ਜਿਸ ਸ਼ਰਾਰਤੀ ਅਨਸਰ ਨੇ ਕੀਤੀ ਆ, ਤਾਂ ਸਭ ਕਹਿ ਰਹੇ ਨੇ ਕਿ ਉਹਨਾਂ ਦੇ ਉਸ ਦੋਸ਼ੀ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਲੇਕਿਨ ਉਹਨੂੰ ਪਰਿਵਾਰ ਨੂੰ ਇਨਸਾਫ ਮਿਲੇ। ਲੇਕਿਨ ਮੈਂ ਗੱਲ ਕਰ ਰਿਹਾ ਕਿ ਜਿਸ ਤਰ੍ਹਾਂ ਹਿਮਾਂਸ਼ੂ ਜੈਨ ਜੀ ਨੇ ਬਿਆਨ ਦਿੱਤਾ, ਮਾਨਯੋਗ ਡੀਸੀ ਸਾਹਿਬ ਨੇ, ਕਿ ਕਈ ਸ਼ਰਾਰਤੀ ਅਨਸਰ ਜਿਹੜੇ ਕਹਿ ਰਹੇ ਨੇ ਇਸ ਵਕਤ ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਣੇ ਚਾਹੀਦੇ ਨੇ, ਕੀ ਇਹ ਸਹੀ ਹੈ?
ਜਿਹੜਾ ਤਾਂ ਇਹ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮੰਦਭਾਗੀ ਘਟਨਾ ਹੋਈ ਹੈ, ਬਹੁਤ ਬੁਰੀ ਹੈ, ਨਹੀਂ ਹੋਣੀ ਚਾਹੀਦੀ। ਅਸੀਂ ਵੀ ਕਹਿੰਦੇ ਹਾਂ ਉਸ ਜਿਹਨੇ ਮੰਦਭਾਗੀ ਘਟਨਾ ਕੀਤੀ ਹੈ ਉਹਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਜ਼ਾ ਮਿਲਣੀ ਹੈ, ਫਾਂਸੀ ਦੇ ਉੱਤੇ ਵੀ ਕੋਈ ਸਜ਼ਾ ਹੁੰਦੀ ਉਹ ਵੀ ਮਿਲਣੀ ਚਾਹੀਦੀ ਹੈ। ਪਰ ਇੱਕ ਬੰਦੇ ਕਰਕੇ ਸਾਰੇ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਠਹਿਰਾਉਣਾ, ਇਹ ਵੀ ਗੱਲ ਸਹੀ ਨਹੀਂ ਹੈਗੀ। ਆਜ਼ਾਦ ਦੇਸ਼ ਹੈ, ਆਜ਼ਾਦ ਭਾਰਤ ਹੈ, ਪ੍ਰਵਾਸੀਆਂ ਨੂੰ ਪੂਰਾ ਹੱਕ ਹੈ ਇੱਥੇ ਰਹਿਣ ਦਾ, ਕੰਮ ਕਰਨ ਦਾ, ਠੀਕ ਹੈ ਨਾ। ਇੱਕ ਬੰਦੇ ਕਰਕੇ ਸਾਰਿਆਂ ਨੂੰ ਗਲਤੀ, ਸਾਰੇ ਪ੍ਰਵਾਸੀਆਂ ਨੂੰ ਨਹੀਂ ਭੇਜਣਾ ਚਾਹੀਦਾ। ਕੁਝ ਜਥੇਬੰਦੀ ਹੈਗੀ ਆ, ਮੈਂ ਦੇਖਦਾ ਭਜਾ ਰਹੇ ਨੇ, ਕਰ ਰਹੇ ਨੇ, ਇਹ ਬਿਲਕੁਲ ਗਲਤ ਹੈ।
ਡੀਸੀ ਸਾਹਿਬ ਨੇ ਜਿੱਦਾਂ ਹੁਕਮ ਕੀਤਾ ਹੈ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕੀਤਾ ਜਾਏਗਾ, ਕਿ ਕੋਈ ਪ੍ਰਵਾਸੀਆਂ ਨੂੰ ਨਹੀਂ ਕੱਢਿਆ ਜਾਏਗਾ। ਕੁਝ ਜਥੇਬੰਦੀ ਹੈਗੀ ਆ ਜੋ ਧੱਕਾ ਕਰ ਰਹੀਆਂ ਨੇ ਪ੍ਰਵਾਸੀਆਂ ਨਾਲ। ਹਿੰਦੂ ਭਾਈਚਾਰਾ ਸਾਡਾ ਹੈਗਾ, ਹਿੰਦੂ ਪ੍ਰਵਾਸੀ ਨੇ, ਉਹ ਸਾਡੇ ਯੂਪੀ ਬਿਹਾਰ ਦੇ ਪੰਜਾਬੀ ਵੀ ਕੰਮ ਕਰਦੇ ਆ। ਜੇ ਇਹੀ ਕੰਮ ਉੱਥੇ ਯੂਪੀ ਬਿਹਾਰ ਵਾਲੇ ਪੰਜਾਬੀ ਵਾਲੇ ਕਰਨ ਲੱਗ ਜਾਣ, ਕੀ ਬੀਤੇਗੀ? ਠੀਕ ਹੈ, ਇਹ ਕੁਝ ਜਥੇਬੰਦੀ ਹੈਗੀ ਆ, ਕੁਝ ਲੋਕ ਹੈਗੇ ਜਿਹੜੇ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਇਹ ਹਰਕਤ ਕਰ ਰਹੇ ਆ। ਆਜ਼ਾਦ ਭਾਰਤ ਦਾ ਹਰ ਬੰਦੇ ਨੂੰ ਕੰਮ ਕਰਨ ਦਾ ਹੱਕ ਆ। ਮੇਰੇ ਕੋਲ 40 45 ਬੰਦੇ ਕੰਮ ਕਰਦੇ ਆ, ਬਿਲਕੁਲ ਵਧੀਆ ਕੰਮ ਕਰ ਰਿਹਾ, ਪਰਿਵਾਰਿਕ ਨੇ, ਅੱਛੇ ਵਧੀਆ ਬੰਦੇ, ਸਾਫ਼ ਸੁਥਰੇ ਨੇ। ਕੱਢਣ ਦਾ ਕੀ ਮਤਲਬ ਬੰਦਾ ਇਹਨਾਂ ਦਾ? ਨਹੀਂ ਕੱਢ ਸਕਦੇ, ਆਜ਼ਾਦ ਭਾਰਤ ਆ।
ਲੇਕਿਨ ਤੁਸੀਂ ਕਹਿ ਰਹੇ ਹੋ 45 ਬੰਦੇ ਤੁਹਾਡੇ ਕੋਲ ਕੰਮ ਕਰਦੇ ਨੇ, 45 ਚਲੋ ਮੰਨ ਲਓ ਉਹ ਸਾਰੇ ਪ੍ਰਵਾਸੀ ਨੇ ਜਾਂ ਗੱਲ ਕਰੀਏ ਕਿਉਂਕਿ ਪੰਜਾਬੀ ਅਗਰ ਕੰਮ ਕਰ ਪਾਣਗੇ ਜਿਸ ਤਰ੍ਹਾਂ ਫੈਕਟਰੀ ਵਿੱਚ 45 ਬੰਦੇ ਕੰਮ ਕਰ ਰਹੇ ਤੁਹਾਡੇ ਕੋਲ?
ਮੇਰੇ ਕੋਲ ਸਾਰੇ ਪ੍ਰਵਾਸੀ ਆ ਜੀ, 8-8 ਘੰਟੇ, 10-10 ਘੰਟੇ ਪੰਜਾਬੀ ਮੁੰਡਾ ਹੈ, ਕੋਈ ਵੀ ਆ, ਖੇਤਾਂ 'ਚ ਕੰਮ ਕਰੇਗਾ? ਇੱਥੇ ਆ ਕੇ ਮੇਰੇ ਕੋਲ 10-10 ਘੰਟੇ ਮਸ਼ੀਨਾਂ ਚਲਾਏਗਾ? ਘੰਟਾ ਨਹੀਂ ਚਲਾ ਸਕਦਾ। ਠੀਕ ਹੈ ਨਾ? ਉਹਨਾਂ ਨੇ ਮਿਹਨਤ ਕਰਕੇ ਕਮਾਣੀ ਆ। ਆਪਣੇ ਪੰਜਾਬੀਆਂ ਨੂੰ ਤਾਂ ਪੰਜਾਬੀ ਦੇ ਮੁੰਡਿਆਂ, ਅਸੀਂ ਪੰਜਾਬੀ ਆ, ਸਾਡੀ ਔਲਾਦਾਂ ਨੇ, ਉਹਨਾਂ ਦਾ ਬਹਿ ਕੇ ਖਾਣ ਦੀ ਆਦਤ, ਪਿਓ ਦਾਦੇ ਕਮਾਈ, ਉਹ ਤਾਂ ਵਿਚਾਰੇ ਕਮਾ ਕੇ ਖਾਣੀਆਂ ਨੇ। ਇਹ 10-10 ਘੰਟੇ ਕੰਮ ਕਰਨਗੇ, ਖੇਤਾਂ 'ਚ ਜਾਣਗੇ। ਭਲੇ ਜਥੇਬੰਦੀ ਨੂੰ ਪੁੱਛਣ ਵਾਲਾ ਹੋਵੇ, ਤੁਹਾਡੀ ਔਲਾਦਾਂ ਨੇ, 20-25 ਸਾਲ ਦਾ ਮੁੰਡਾ ਤਾਂ 8 ਘੰਟੇ, ਮੇਰੇ ਕੋਲ 4 ਘੰਟੇ ਕਰਕੇ ਦਿਖਾ ਦਿਓ, ਮੈਂ ਸਾਰੇ ਪ੍ਰਵਾਸੀ ਕੱਢ ਦਾਂਗਾ, ਮੈਂ ਇਹਨਾਂ ਦੇ ਨਾਲ ਖੜੂੰਗਾ, ਕਰਨਗੇ। ਇਹ ਮਾਹੌਲ ਖਰਾਬ ਕਰਨ ਦੀ ਗੱਲ ਹੋ ਰਹੀ ਆ, ਸਿਰਫ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਣਾ, ਹੋਰ ਕੁਝ ਨਹੀਂ ਹੋਣਾ।
ਕੀ ਲੱਗਦਾ ਕਿ ਆਪਾਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਵਾਂਗੇ? ਕਿਉਂਕਿ ਅਸੀਂ ਇਹ ਕਹਿੰਦੇ ਕਿ ਜਿਸ ਬੰਦੇ ਨੇ ਅਗਰ ਕੋਈ ਗਲਤ ਕੀਤਾ ਤਾਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਕਹਿੰਦੇ ਨੇ ਇੱਕ ਮੱਛੀ ਜਿਹੜੀ ਗੰਦੀ ਹੈ ਨਾ, ਉਹ ਸਾਰੇ ਤਾਲਾਬ ਨੂੰ ਗੰਦਾ ਕਰ ਦਿੰਦੀ ਹੈ। ਲੇਕਿਨ ਹੋਰ ਵੀ ਕਈ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਉਹਨਾਂ ਨਾਲ ਬਦਨਾਮ ਹੁੰਦੇ ਨੇ।
ਬਿਲਕੁਲ ਬਦਨਾਮ ਹੁੰਦੇ ਆ ਜੀ। ਜਿਹੜਾ ਪ੍ਰਵਾਸੀ ਗਲਤ ਕਰ ਰਿਹਾ, ਜਿਹਨੇ ਗਲਤ ਕੀਤਾ, ਅਸੀਂ ਨਾਲ ਖੜੇ ਉਹਨੂੰ ਸਜ਼ਾ ਦਿਲਾਉਣ ਵਾਸਤੇ, ਅਸੀਂ ਉਹ ਜਥੇਬੰਦੀਆਂ ਨਾਲ ਵੀ ਖੜੇ ਆ। ਪਰ ਉਹ ਜਿਹੜਾ ਧੱਕਾ ਕਰ ਰਿਹਾ, ਰੋਜ਼ ਵੀਡੀਓ ਆ ਰਹੀ ਹੈ, ਸਟੇਸ਼ਨ ਦੇਖਿਆ ਮੈਂ ਕੱਲ੍ਹ ਦੇਖ ਰਿਹਾ ਸੀ, ਪ੍ਰਵਾਸੀ ਬੈਗ ਭਰੇ ਆ, ਧੱਕਾ ਕਰਕੇ ਭੇਜ ਰਿਹਾ। ਕਾਹਦਾ ਧੱਕਾ? ਸਰਕਾਰ ਕੀ ਕਰ ਰਹੀ ਆ? ਡੀਸੀ ਸਾਹਿਬ ਨੇ, ਹਿਮਾਂਸ਼ੂ ਜੀ ਨੇ ਵਧੀਆ ਕਿਹਾ ਕਿ ਧੱਕਾ ਨਹੀਂ ਹੋਣ ਦਿੱਤਾ ਹੈਗਾ, ਕਾਰਵਾਈ ਹੋਏਗੀ, ਪਰ ਫਿਰ ਵੀ ਹਟਦੇ ਨਹੀਂ ਲੋਕ। ਇੱਕ ਉਹ ਜਥੇਬੰਦੀ ਆ ਕੇ ਹਟਦੇ ਨਹੀਂ, ਵੀ ਰਾਜਨੀਤੀ ਧੱਕਾ ਕਰ ਰਹੇ ਆ ਜੀ, ਧੱਕਾ ਕਰ ਰਹੇ ਆ।
ਕਿਉਂਕਿ ਕਹਿੰਦੇ ਨੇ ਕਿ ਉਸ ਪ੍ਰਮਾਤਮਾ ਨੇ ਨਾ ਇਨਸਾਨ, ਇੱਕ ਬੰਦਾ ਇੱਕ ਇਨਸਾਨ ਬਣਾ ਕੇ ਭੇਜਿਆ, ਥੱਲੇ ਆ ਕੇ ਆਪਾਂ ਆਪਣੇ ਧਰਮ ਨੂੰ ਉੱਪਰ ਬਦਲਿਆ ਜਾ ਰਿਹਾ ਕਿ ਇਹ ਸਿੱਖ ਤੋਂ ਆ, ਇਹ ਮੁਸਲਮਾਨ ਤੋਂ ਆ, ਇਹ ਹਿੰਦੂ ਆ। ਇਹ ਆਪਾਂ ਲੋਕ ਧਰਮ ਦਾ ਕਿਉਂ ਅਸੀਂ ਇਸ ਤਰ੍ਹਾਂ ਦਾ ਕਰਦੇ ਆ? ਕਿਉਂਕਿ ਇਹ ਵੀ ਤਾਂ ਇਨਸਾਨ ਹੀ ਨੇ ਜਿਹੜੇ ਕਿ ਫੈਕਟਰੀ ਵਿੱਚ ਕੰਮ ਕਰ ਰਹੇ ਨੇ, ਲੰਬੀਆਂ ਲੰਬੀਆਂ ਰਾਤਾਂ ਲਗਾਉਂਦੇ ਨੇ, 24-24 ਘੰਟੇ ਕੰਮ ਕਰਕੇ ਆਪਣਾ ਪਰਿਵਾਰ ਪਾਲ ਰਹੇ ਨੇ।
ਦੇਖੋ, ਇਹ ਧਰਮ ਦੀ ਰਾਜਨੀਤੀ, ਹਿੰਦੂ ਸਿੱਖ ਭਾਈ ਸਾਰੇ ਮੇਰੇ ਮੁਸਲਮਾਨ ਵੀ ਦੋਸਤ ਆ। ਮੈਂ ਪਿੱਛੇ ਅਜਮੇਰ ਵੀ ਜਾ ਕੇ ਆਇਆ, ਗੱਦੀ ਨਸ਼ੀਨ ਸਲਮਾਨ ਚਿਸ਼ਤੀ ਨੂੰ ਮਿਲ ਕੇ ਆਇਆ। ਸਿੱਖ ਵੀ ਮੇਰੇ ਭਰਾ ਨੇ, ਆਹ ਹਿੰਦੂ ਪ੍ਰਵਾਸੀ ਨੇ ਮੇਰੇ ਭਰਾ ਨੇ। ਇਹ ਤਾਂ ਭਾਈਚਾਰਾ, ਇਹ ਤਾਂ ਇਹ ਛੋਟੀ ਸੋਚ ਵਾਲੇ ਲੋਕ ਆ ਜੀ, ਅਸੀਂ ਹਿੰਦੂ ਸਿੱਖ ਆ ਜੀ, ਅਸੀਂ ਇਹ ਕਰ ਲਾਂਗੇ, ਕੋਈ ਫਾੜ ਨਹੀਂ, ਅਸੀਂ ਸਾਰੇ ਭਰਾ ਹੀ ਆ। ਤੁਸੀਂ ਮੇਰੇ ਪਿੱਛੇ ਵੀਡੀਓ ਦੇਖੀ ਹੋਣੀ, ਅਜਮੇਰ ਸ਼ਰੀਫ ਜਿਹੜੇ ਚਿਸ਼ਤੀ ਪਰਿਵਾਰ ਤੋਂ ਨੇ, ਉਹਨਾਂ ਨੇ ਹੱਥ ਫੜ ਕੇ ਗਿਆ ਹਿੰਦੂ ਸਿੱਖ। ਮੈਂ ਸੀ, ਗੁਰਸਿਮਰਨ ਸਿੰਘ ਮਹੰਤ ਸਾਹਿਬ ਸੀ, ਐਂਟੀ ਟੈਰਰਿਸਟ ਖਾਲਿਸਤਾਨ ਫਰੰਟ ਦੇ ਪ੍ਰਧਾਨ ਜਿਹੜੇ ਹੈਗੇ ਨੇ, ਠੀਕ ਹੈ, ਉਹ ਵੀ ਨਾਲ ਸੀ। ਆਹ ਤਰ੍ਹਾਂ ਅਸੀਂ ਤਿੰਨੋਂ ਭਰਾ ਹਿੰਦੂ ਸਿੱਖ ਮੁਸਲਮਾਨ ਇਕੱਠੇ ਖੜੇ ਆ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਿਆ। ਹੁਣ ਤੁਸੀਂ ਇੱਕ ਚੀਜ਼ ਇੱਥੇ ਮੇਰੇ ਤੇ ਚੀਰਾ ਮਾਰ ਦਿਓ, ਤੁਸੀਂ ਮੁਸਲਮਾਨ ਖੂਨ ਅਲੱਗ ਅਲੱਗ ਕਰਕੇ ਦਿਖਾ ਦੋਗੇ? ਖੂਨ ਤਾਂ ਇੱਕੋ ਹੀ ਰਹਿਣਾ ਨਾ। ਇਹ ਤਾਂ ਭਾਜੀ ਮਾਹੌਲ ਬਣ ਗਿਆ, ਹਿੰਦੂ ਸਿੱਖ ਮੁਸਲਮ, ਹਿੰਦੂ ਸਿੱਖ ਮੁਸਲਮ। ਹੁਣ ਅਸੀਂ ਕੁਝ ਬੋਲਦੇ ਆ, ਮੈਂ ਬੋਲਦਾ, ਜਥੇਬੰਦੀ ਬੋਲਦਾ, ਬੋਲਦਾ ਪੈਣਗੇ ਪਿੱਛੇ। ਮੈਂ ਕਹਿੰਦਾ ਯਾਰ ਮੇਰੇ 45 ਬੰਦੇ ਆ, ਮੈਂ ਸਿੱਧਾ ਚੈਲੰਜ ਕਰਦਾ ਉਹ ਜਥੇਬੰਦੀਆਂ ਨੂੰ, ਆਜੋ ਮੇਰੇ ਕੋਲ ਆ ਕੇ ਮੇਰੇ ਇੱਕ ਬੰਦੇ ਨੂੰ ਕੱਢ ਕੇ ਦਿਖਾ ਦਿਓ, ਮੈਂ ਜੁੱਤੀ ਧੋ ਕੇ ਪਾਣੀ ਪੀ ਜਾਊਂਗਾ। ਇਹ ਸਾਰਾ ਤਾਂ ਧੱਕਾ ਹੈ। ਅਸੀਂ ਮਾੜਾ ਬੋਲਦੇ ਆ ਤੇ ਹਿੰਦੂ ਮਾੜੇ, ਹਿੰਦੂ ਮਾੜੇ।
ਲੇਕਿਨ ਆਪਾਂ ਚਲੋ ਉਸ ਪਰਿਵਾਰ ਨਾਲ ਵੀ ਖੜਾਂਗੇ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਨੇ ਬਹੁਤ ਇੱਕ ਛੋਟੀ ਜਿਹੀ ਬੱਚੀ ਦੇਖ ਲਓ, ਹਲੇ ਤੱਕ ਉਹ ਪਰਿਵਾਰ ਨੂੰ ਬਾਰ-ਬਾਰ ਆਪਣੇ ਛੋਟੇ ਜਿਹੇ ਭਰਾ ਨੂੰ ਲੱਭਦੀ ਆ। ਉਸ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮੇਰਾ ਅਕਸਰ ਭਰਾ ਕਿੱਥੇ ਗਿਆ। ਕੀ ਸਜ਼ਾ ਦੀ ਮੰਗ ਕਰਦੇ ਹੋ ਤੇ ਔਰ ਕਿਸ ਤਰ੍ਹਾਂ ਪਰਿਵਾਰ ਨੂੰ ਇਨਸਾਫ ਦਿਵਾਉਣਾ?
ਅਜੀ ਜਿਹਦੇ ਘਰ ਦਾ ਜੀ ਜਾਂਦਾ ਨਾ, ਉਹਨੂੰ ਪਤਾ ਹੁੰਦਾ, ਠੀਕ ਹੈ? ਚਾਹੇ ਉਹ ਮੈਂ ਕਹਿੰਦਾ ਪ੍ਰਵਾਸੀ ਹੈ, ਚਾਹੇ ਅਸੀਂ ਪੰਜਾਬੀ ਹੈ, ਚਾਹੇ ਕੋਈ ਵੀ ਧਰਮ ਹੈ, ਜਿਹੜੇ ਘਰ ਦਾ ਜੀ ਜਾਂਦਾ ਬੱਚਾ, ਉਹਨੂੰ ਪਤਾ ਹੁੰਦਾ। ਭੈਣ ਦਾ ਭਰਾ ਗਿਆ, ਮਾਂ ਦਾ ਪੁੱਤ ਗਿਆ, ਪਿਓ ਦਾ ਪੁੱਤ ਗਿਆ, ਉਹਨੂੰ ਪਤਾ ਹੁੰਦਾ, ਠੀਕ ਹੈ? ਅਸੀਂ ਕਹਿੰਦੇ ਹਾਂ, ਅਸੀਂ ਸਜ਼ਾ ਦਵਾਉਣ ਦੇ ਨਾਲ ਹੈ ਜੀ ਉਹਦੇ ਪਰਿਵਾਰ ਨੂੰ ਵੀ ਕੋਈ ਸਹਾਇਤਾ ਚਾਹੀਦੀ ਹੈ। ਮੈਂ ਆਪਣੇ ਵੱਲੋਂ ਕਹਿੰਦਾ, ਮੈਂ ਵੀ ਨਾਲ ਆ। ਮੈਂ ਤੁਹਾਡੇ ਮੀਡੀਆ ਰਾਹੀਂ ਕਹਿੰਦਾ, ਕਿਸੇ ਚੀਜ਼ ਦੀ ਲੋੜ ਹੈ, ਮੇਰਾ ਤੇ ਨੰਬਰ ਚਲਾ ਦਿਓ ਥੱਲੇ। ਉਸ ਪਰਿਵਾਰ ਨੂੰ ਕਿਸੇ ਚੀਜ਼ ਦੀ ਲੋੜ ਆ, ਮੈਂ ਖੜਾ, ਉਹਨੂੰ ਸਜ਼ਾ ਦਿਵਾਉਣ 'ਚ ਵੀ ਖੜਾ। ਪਰ ਭਾਜੀ, ਇਹ ਧੱਕਾ ਥੋੜ੍ਹਾ ਨਾ ਚੱਲੂਗਾ, ਇਹ ਧੱਕਾ ਥੋੜ੍ਹਾ ਚੱਲੂਗਾ। ਇੱਕ ਨੇ ਕੀਤਾ ਜੀ, ਆਪਾਂ ਸਾਰੇ ਕਰਦੇ ਹੁਸ਼ਿਆਰ, ਉਹ ਕੋਈ ਇਕੱਠੇ ਹੋ ਗਏ, ਸਰਪੰਚ ਇਕੱਠੇ ਹੋ ਕੇ ਕੱਢੋ ਜੀ, ਕਿੰਨੇ ਕੁ ਕੱਢ ਲੂੰਗੇ? ਪਰ ਕੱਢਣ ਨਾਲ ਫਿਰ ਆਪਣੇ ਜਿਹੜੇ ਤੁਹਾਡੇ ਘਰ ਦੇ ਔਲਾਦਾਂ ਨੇ, ਉਹਨਾਂ ਨੂੰ ਭੇਜੋ ਨਾ 10-10 ਘੰਟੇ ਕੰਮ ਕਰਨ ਵਾਸਤੇ। ਫਿਰ ਅਸੀਂ ਵੀ ਕਵਾਂਗੇ, ਹਾਂ ਯਾਰ, ਸਾਡੇ ਪੰਜਾਬੀ ਜ਼ੋਰ ਹੈਗਾ, ਕਿੱਥੇ ਕਰ ਲਾਂਗੇ। ਭਾਜੀ, ਤੁਸੀਂ ਵੀ ਸਾਰਾ ਸ਼ਹਿਰ ਘੁੰਮਦੇ ਹੋ, ਪ੍ਰਵਾਸੀ ਜਿੰਨਾ ਕੰਮ ਕਰ ਲਾਂਗੇ? ਤੇ ਸਾਡੇ ਹਿੰਦੂ ਭਾਈ ਆ, 10-10 ਘੰਟੇ ਲੱਗੇ, 12-12 ਘੰਟੇ ਵੀ ਕਰਦੇ ਆ, ਕਰ ਲੈਣਗੇ?
ਪਰ ਕਈ ਲੋਕ ਤਾਂ ਇਹ ਕਹਿੰਦੇ ਨੇ ਕਿ ਜਿਹੜੇ ਕ੍ਰਾਈਮ ਕਰਦੇ ਨੇ, ਹਮੇਸ਼ਾ ਕੁਝ ਨਾ ਕੁਝ ਪ੍ਰਵਾਸੀ ਕਰਦੇ ਨਜ਼ਰ ਆ ਰਹੇ ਨੇ।
ਭਾਜੀ, ਆਪਣੇ ਹਿੰਦੁਸਤਾਨ ਦੀ ਆਬਾਦੀ ਕਿੰਨੀ? 140 ਕਰੋੜ। ਮੈਂ ਕਹਿੰਦਾ ਜੋ 'ਚ 1 ਕਰੋੜ ਬੰਦੇ ਨੇ ਕਰਤਾ, ਸਾਰੇ ਗੰਦੇ ਹੋ ਗਏ। ਮੈਂ ਕਹਿੰਦਾ ਮੈਂ ਹਿੰਦੂ ਹਾਂ, ਹਿੰਦੂ ਸਾਰੇ ਚੰਗੇ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ। ਹੁਣ ਇੱਕ ਕਿਸੇ ਹਿੰਦੂ ਨੇ ਗਲਤ ਕੰਮ ਕਰਤਾ, ਅਸੀਂ ਮਾੜੇ ਹੋ ਗਏ, ਅਸੀਂ ਮਾੜੇ ਹੋ ਗਏ। ਇਹ ਤਾਂ ਨਹੀਂ ਗੱਲ ਬਣਦੀ ਭਾਜੀ, ਇਹ ਗੱਲ ਨਹੀਂ ਬਣਦੀ। ਇਹ ਪ੍ਰਵਾਸੀਆਂ ਦਾ ਧੱਕਾ ਹੋ ਰਿਹਾ। ਮੈਂ ਤਾਂ ਸਿੱਧਾ ਮੂੰਹ ਤੇ ਚੱਲ ਕੇ ਆ ਰਿਹਾ ਭਾਜੀ ਉਹ ਜਿੱਥੇ ਬੰਦਿਆਂ ਨੂੰ, ਜਿੱਥੇ ਮੈਂ ਇਕੱਲਾ ਜਾਂਦਾ, ਜਿੱਥੇ ਮੈਂ ਦੇਖ ਲਿਆ ਪ੍ਰਵਾਸੀ ਧੱਕਾ ਰਿਹਾ, ਮੈਂ ਭਾਜੀ ਇਕੱਲਾ ਖੜੂੰਗਾ ਉੱਥੇ, ਇਕੱਲਾ ਖੜੂੰਗਾ, ਪ੍ਰਵਾਸੀ ਹੱਕ 'ਚ ਖੜੂੰਗਾ। ਜਿਹੜਾ ਪ੍ਰਵਾਸੀ ਗਲਤ ਹੈ, ਉਹਨੂੰ ਸਜ਼ਾ ਵੀ ਦਵਾਂਗਾ ਜਿਹਨੇ ਕਿਤੇ ਗਲਤ ਕੀਤਾ। ਅੱਜ ਇੱਕ ਹੈ ਪ੍ਰਵਾਸੀ, ਇੱਕ ਹੈ ਚਾਹੇ ਦੋ ਹੈ, ਅਸੀਂ ਸਜ਼ਾ ਵੀ ਦਵਾਵਾਂਗੇ ਉਹਨਾਂ ਨੂੰ, ਪਰ ਇਹ ਧੱਕਾ ਨਹੀਂ ਬਰਦਾਸ਼ਤ ਕੀਤਾ ਜਾਏ।
ਬਿਲਕੁਲ, ਇਹ ਸਚਿਨ ਜੋ ਮਲਹੋਤਰਾ ਜੋ ਸਾਹਿਬ, ਇਹਨਾਂ ਦੀ ਫੈਕਟਰੀ ਆ, ਜਿਸ ਤੇ ਮੈਂ ਫੈਕਟਰੀ ਦੀ ਗੱਲਬਾਤ ਕਰ ਰਿਹਾ ਸੀ, ਜੋ ਫੈਕਟਰੀ ਦੇ ਮਾਲਕ ਸਾਡੇ ਨਾਲ ਮੌਜੂਦ ਸੀ, ਜਿਸ ਤਰ੍ਹਾਂ ਗੱਲਬਾਤ ਕੀਤੀ ਗਈ ਹੈ, ਸੋ ਉਹਨਾਂ ਦੇ 45 ਜਿਹੜੇ ਨੇ ਇਸ ਵਕਤ ਲੇਬਰ ਜਿਹੜੀ ਉਹਨਾਂ ਦੇ ਇੱਥੇ ਫੈਕਟਰੀ ਵਿੱਚ ਕੰਮ ਕਰ ਰਹੀ ਆ, ਕਿਉਂਕਿ ਅਗਰ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਜਿਸ ਪਰਿਵਾਰ ਨੂੰ ਅਗਰ ਲੋੜ ਆ, ਉਹਨਾਂ ਦਾ ਨੰਬਰ ਵੀ ਜਿਹੜਾ ਨੀਚੇ ਪੱਟੀ ਤੇ ਚੱਲੇਗਾ। ਸੋ ਬਣੇ ਰਹੋ LUDHIANA DAILY NEWS channel ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।